ਦੀ ਗੱਲ ਐ, ਇੱਕ ਤਾਂ ਜਵਾਕ ਜੇ ਨਹੀਂ ਆਖੇ ਲੱਗਦੇ। ਓ ਰਣਜੀਤ।
ਓ ਕਿਵੇਂ ਬਾਪੂ?
ਉਰੇ ਆ ਪੁੱਤ, ਉਰੇ ਆ।
ਹੋਰ ਦੱਸ ਕੀ ਐ?
ਹੋਰ?
ਵਧੀਆ, ਬਸ ਉੱਥੇ ਖੇਤ ਜਾ ਕੇ ਆਇਆ, ਨਾਲੇ ਉਹ ਮੰਡੀਓਂ ਰਾਸ਼ਨ ਰੂਸ਼ਨ ਜਿਹਾ ਸਾਰਾ ਚੱਕ ਕੇ ਲੈ ਕੇ ਆਇਆ, ਸਾਰਾ ਮੁੱਕਿਆ ਪਿਆ।
ਖੇਤ ਗਿਆ ਸੀ ਤੜਕੇ? ਅੱਛਾ।
ਤੇ ਹੋਰ ਉੱਥੇ ਸਾਰਾ ਦਿਨ ਲੱਗ ਗਿਆ ਮੇਰਾ। ਇੱਕ ਉਹ ਪਤਾ ਨਹੀਂ ਕੀ ਕਹਿੰਦੇ, ਪ੍ਰਨੋਟ ਪ੍ਰਨੂਟ ਜਿਹਾ ਕਹਿੰਦੇ ਕਿ ਤੇਰੇ ਬਾਪੂ ਨੂੰ ਕਹਿ ਦੀਂ ਯਾਰ, ਸਾਡੇ ਨੂੰ ਮਿਲ ਕੇ ਜਾਣਗੇ।
ਉਹ ਕੋਈ ਨਾ, ਉਹਨਾਂ ਨਾਲ ਹੈਗਾ ਮੇਰਾ ਕਰਨ ਵਾਲਾ ਹਿਸਾਬ ਕਿਤਾਬ, ਉਹ ਲੱਤ ਟੁੱਟੀ ਕਰਕੇ ਮੈਥੋਂ ਨਹੀਂ ਜਾਇਆ।
ਹਾਂ, ਇੱਕ ਬਾਪੂ ਮੈਂ ਨਾ ਤੇਰੇ ਨਾਲ ਰਾਏ ਕਰਨੀ ਸੀਗੀ।
ਹਾਂ।
ਰਾਤ ਵੀ ਮੈਂ ਭੁੱਲ ਗਿਆ ਤੇ ਉਹ ਨਾ ਆਪਣੀ ਨੀਰੂ ਕਹਿੰਦੀ ਵੀ ਮੈਂ ਜਾਣਾ ਪਿੰਡ।
ਜਾਣਾ ਚਾਹੀਦਾ ਭਾਈ। ਆਪ ਮੈਨੂੰ ਐਂ ਦੱਸ, ਤੁਹਾਡੀਆਂ ਭੈਣਾਂ ਆਉਂਦੀਆਂ ਨੇ ਇੱਥੇ?
ਨਹੀਂ, ਉਹ ਤਾਂ ਠੀਕ ਆ ਬਾਪੂ, ਫਿਰ ਰੋਟੀਆਂ ਕੌਣ ਬਣਾਊ ਆਪਣੇ?
ਤੇ ਰੋਟੀਆਂ ਜਿਵੇਂ ਅੱਗੇ ਲਾਹੁੰਦੇ ਸੀ ਚਾਰ, ਉਹ ਲਾਹ ਲਿਓ।
ਆਪ ਹੀ?
ਤੇ ਹੋਰ ਕੌਣ ਲਾਊ?
ਉਹ ਆਪਣਾ ਦੂਜਾ ਵੀ ਨਾ ਲੜੇ ਯਾਰ ਉਹ।
ਦੂਜਾ ਕਿਵੇਂ ਲੜੂਗਾ? ਦੂਜਾ ਲੜੇ। ਆ ਕੁੜੀ ਆ ਗਈ ਐ। ਮੈਂ ਤਾਂ ਇਹਨੂੰ ਕੱਲ੍ਹ ਵੀ ਕਹਿ ਤਾ ਸੀ, ਮੈਂ ਕਿਹਾ ਸ਼ੇਰਾ ਜਾ। ਕਿਹਾ ਵੀ ਮੈਂ ਤਾਂ ਉਹਨੂੰ ਕਹਿ ਤਾ ਸੀ ਸ਼ੇਰਾ ਜਾ।
ਹਾਂ।
ਹਾਂ, ਤੇ ਹੁਣ ਤੈਨੂੰ ਵੀ ਪਤਾ ਹੋਣਾ ਚਾਹੀਦਾ ਐ ਵੀ ਸੋਨੂੰ ਇਹ ਵੇਚੀ ਤਾਂ ਨਹੀਂ ਦੋਨਾਂ ਭਰਾਵਾਂ ਨੂੰ।
ਨਹੀਂ ਹੁਣ ਆਇਆ ਨਾ ਬਾਪੂ, ਦੇਖ, ਜਿਵੇਂ ਹੁਣ ਮੰਨ ਲਾ ਵੀ ਕੋਈ ਕੰਮ ਧੰਦੇ ਆ, ਸਾਰੇ ਫਿਰ ਫਰਸ਼ਾਂ ਤੇ ਲਾਉਣੇ ਆ, ਕੌਣ ਲਾਊਗਾ?
ਹਾਂ। ਤੇ ਤੁਸੀਂ ਅੱਗੇ ਲਾਉਂਦੇ ਹੀ ਰਹੇ ਆ, ਹੁਣ ਮਹੀਨੇ ਨਾਲ ਤੁਹਾਡਾ ਗੱਲ ਸੁਣ, ਮਹਿੰਦੀ ਲਹਿੰਦੀ ਐ ਤੁਹਾਡੇ।
ਫਿਰ ਭੇਜਦਾ ਮੈਂ।
20 ਦਿਨ ਜਾਊਗੀ, 20 ਦਿਨ, ਹਾਂ।
20 ਦਿਨ ਵਾਸਤੇ ਭੇਜਦਾ।
ਹਾਂ, ਵੇਚੀ ਆ ਉਹ।
ਬਸ ਇਹ ਫਿਰ ਮੈਨੂੰ ਕਹਿ ਦੇਣਾ ਭਾਈ 20 ਦਿਨ।
ਪਹਿਲਾਂ ਐਂ ਦੱਸ ਵੀ ਆਪਣੀਆਂ ਕੁੜੀਆਂ ਆਉਂਦੀਆਂ ਨੇ?
ਹਾਂ, ਫਿਰ ਅਸੀਂ ਦੋ ਰਹਿ ਜਾਂਗੇ, ਰੋਟੀ ਫਿਰ ਆਪ ਹੀ ਬਣਾ ਲਾਂਗੇ, ਹੋਰ
ਰੋਟੀ ਅੱਗੇ।
ਨਹੀਂ ਪਕਾਉਂਦਾ ਰੋਟੀਆਂ।
ਲੈ।
ਹਾਂ, ਹੁਣ ਤੈਨੂੰ ਢਾਬੇ ਤੋਂ ਚਾਹੀਦੀਆਂ।
ਨਹੀਂ ਨਹੀਂ, ਢਾਬੇ ਢੂਬੇ ਤੋਂ ਖਾ ਲਿਆ ਉਹਦੀਆਂ, ਮੈਂ ਨਹੀਂ ਪਕਾਉਂਦਾ। ਮੈਂ ਤਾਂ ਅੱਗੇ ਛੜੇ ਤੋਂ ਰੋਟੀਆਂ ਲਵਾਈ ਜਾਂਦੇ ਆ, ਮੈਂ ਨਹੀਂ ਪਕਾਉਂਦਾ, ਮੈਂ ਅੱਗੇ ਵੀ ਪਕਾਉਂਦਾ ਰਿਹਾ।
ਓ ਕੰਜਰਾ, ਗੱਲ ਸੁਣ ਲੈ ਮੇਰੀ, ਤੇਰੀ ਭਾਬੀ ਨਾ ਤੈਨੂੰ ਰਿਸ਼ਤਾ ਕਰਾ ਦੂਗੀ ਜੇ ਮਾੜਾ ਮੋਟਾ ਤੂੰ ਹੱਥ ਕੰਮ ਕਰਾਇਆ ਤਾਂ।
ਹਾਂ, ਇਹ
ਉਹ ਐਸੇ ਮੈਂ ਤਾਂ ਤੇਰਾ ਹੂਲਾ ਫੱਕਦਾ ਫਿਰਦਾ ਆ, ਤਾਂ ਹੁਣ ਵਿਆਹਿਆ ਗਿਆ। ਮੈਂ ਤਾਂ ਤੇਰੀ ਖਾਤਰ ਕਹਿਣਾ, ਮਾੜਾ ਮੋਟਾ ਪੋਚਾ ਪਾਚਾ ਲਵਾ ਦਿਆ ਕਰ, ਰੋਟੀ ਪਕਾ, ਨਾਲ ਹੱਥ ਬੜੱਥੀ ਕਰਾ।
ਆਪਦਾ ਢਾਬੇ ਤੋਂ ਖਾਇਓ, ਮੈਥੋਂ ਨਹੀਂ ਲੈਂਦੀਆਂ।
ਲੈ ਖਾ ਲਾ ਗੁਲਗੁਲੇ ਤੂੰ। ਹੁਣ ਮੈਂ ਅਗਾਂਹ ਡਿਊਟੀ ਤੇ ਜਾਣਾ ਹੁੰਦਾ, ਮੈਂ ਸਵੇਰੇ ਪਹਿਲਾਂ ਤਾਂ ਰੋਟੀਆਂ ਪਕਾ ਕੇ ਜਾਵਾਂ, ਫਿਰ ਮੈਂ ਡਿਊਟੀ ਤੇ ਜਾਵਾਂ, ਮੈਨੂੰ ਤਾਂ ਤੁਸੀਂ ਜਮਾਂ ਫੂਕਣੀ ਠਾਣੀ ਅੜਾ ਤੀ ਮੇਰੀ ਤਾਂ।
ਸ਼ੇਰਾ ਬੱਗਿਆ।
ਹਾਂ।
ਮੈਨੂੰ ਤਾਂ ਐਂ ਐ ਵੀ ਇਹਦਾ ਸਾਕ ਸੱਲਾ ਸਿਰੇ ਚੜ੍ਹ ਜੂ। ਉਹ ਕੁੜੀ ਚੰਗੀ ਐ ਜਿਹੜੀ ਆਪਣੇ ਗੱਲ ਸੋਂ ਕੱਟੀ ਜਾਂਦੀ ਐ। ਜਿਹੜੇ ਹਿਸਾਬ ਨਾਲ ਤੁਹਾਡੇ ਲੱਛਣ ਸੀ ਨਾ, ਉਸ ਹਿਸਾਬ ਨਾਲ ਤਾਂ ਉਹ ਮੈਂ ਕਹਿਣਾ ਬਾਹਲੀ ਵਧੀਆ।
ਇਹ ਨਾ, ਮੇਰੀ ਗੱਲ ਸੁਣ ਲੈ, ਡੱਕਾ ਨਹੀਂ ਕਰਨਾ, ਖੇਤੀ ਦਾ ਹੀ ਕਰਾ ਦੇ ਇਹਨੂੰ, ਕਹਿ ਮੇਰੇ ਨਾਲ ਕੁਛ। ਮੈਂ ਡਿਊਟੀ ਜਾਣਾ, ਖੇਤੀ ਦਾ ਮੈਨੂੰ ਆਪ ਨੂੰ ਕਰਨਾ ਪੈਂਦਾ, ਦੱਸ ਲੈ।
ਉਹ ਸੁਧਾਰੇ ਕੇ ਜਵਾਕ ਜੇ ਨਹੀਂ ਲੋਟ ਆਉਂਦੇ, ਉਹ ਗੋਲੀਆਂ ਖੇਡੀ ਜਾਂਦਾ ਉਹਨਾਂ ਨਾਲ।
ਉਹਨਾਂ ਨਾਲ ਫਿਰਦਾ ਰਹਿੰਦਾ।
ਉਹਨਾਂ ਨਾਲ ਗੋਲੀਆਂ ਖੇਡੀ ਜਾਂਦਾ।
ਨਹੀਂ, ਹੁਣ ਮੈਂ ਤਾਂ, ਮੇਰੀ ਗੱਲ ਸੁਣ, ਮੈਂ ਤਾਂ ਹੁਣ ਵਿਚਾਲੇ ਫਸ ਗਿਆ। ਹੁਣ ਨਾ ਤਾਂ ਉਹਨੂੰ ਮੈਂ ਭੇਜਣ ਜੋਗਾ, ਹੁਣ ਮੈਂ ਦੱਸ ਮੈਨੂੰ ਤੂੰ, ਮੈਂ ਉਹਨੂੰ ਭੇਜਾਂਗਾ ਕੀ ਕਰਾਂ ਬਾਪੂ ਯਾਰ?
ਸ਼ੇਰਾ ਬੱਗਿਆ, ਗੱਲ ਸੁਣ ਲੈ ਮੇਰੀ।
ਹਾਂ।
ਮੈਨੂੰ ਐਂ ਦੱਸ ਵੀ ਉਹ ਪਰਿਵਾਰ ਕਿੱਡਾ ਨਰਮ ਪਰਿਵਾਰ ਐ।
ਪਰਿਵਾਰ ਤਾਂ ਨਰਮ ਆ, ਤਾਂ ਹੀ ਮੈਂ
ਠੀਕ ਐ। ਗਾਂਹ ਉਹਨਾਂ ਤੇ ਕੋਈ ਮਾੜਾ ਕੋਟਾ ਦੁੱਖ ਤਕਲੀਫ ਆਈ ਆ, ਉਹਦੀ ਮਾਂ ਬਿਮਾਰ ਐ।
ਹਾਂ,
ਤੇ 4 ਦਿਨ ਸ਼ੇਰਾ ਜਾਣਾ ਵੀ ਚਾਹੀਦਾ।
ਤੇ ਫਿਰ
ਤੇ ਤੇਰੀਆਂ ਭੈਣਾਂ ਆਉਂਦੀਆਂ ਨੇ ਇੱਥੇ? ਆਪਣੀਆਂ ਕੁੜੀਆਂ ਆਉਂਦੀਆਂ?
ਉਹ ਤਾਂ ਆਉਂਦੀਆਂ, ਫਿਰ ਹੁਣ ਰੋਟੀ ਦਾ ਕੀ ਆਪਾਂ?
ਰੋਟੀ ਆਪੇ ਲਾਊਗਾ ਸਾਲਾ ਭੁੱਖਾ ਮਰਿਆ ਜਦੋਂ, ਆਪੇ ਗੱਲ ਸੁਣਾ ਮੇਰੇ ਲੈ ਕੇ ਆਊਗਾ।
ਭੇਜਦਾ ਫਿਰ।
ਹਾਂ, ਭੇਜ, ਭੇਜ ਸ਼ੇਰਾ, ਐਵੇਂ ਨਹੀਂ ਗੱਲ ਸੁਣ ਕਰੀਦਾ ਹੁੰਦਾ। ਤੇ ਤੇਰੇ ਨਾਂ ਤਾਂ ਗੱਲ ਸੁਣ ਮੇਰੀ, ਤੂੰ ਤਾਂ ਹਜੇ ਕਰੀ ਜਾਣਾ ਭੇਜ ਦੇ। ਉਹ ਵੇਖ ਲੈ ਕਿੱਡਾ ਗੱਲ ਸੁਣ ਮਸ਼ਹੂਰ ਚੜ੍ਹਿਆ ਉਹਨੂੰ।
ਹਾਂ।
ਵੇਖ।
ਊਈਂ ਮੈਂ ਰੋਟੀਆਂ ਨਹੀਂ ਲਾਹ ਸਕਦਾ ਮੈਂ। ਯਾਰ ਬਾਪੂ, ਤੂੰ ਵੀ ਇਹਨੂੰ ਬੜਾ ਚਮਲਾਉਣਾ, ਜਿੰਨੇ ਪੈਸੇ ਮੰਗਦਾ ਉਨੇ ਦੇ ਦੇਣਾ ਉਹਨੂੰ ਯਾਰ ਤੂੰ।
8 ਸਾਲ ਹੋ ਗਏ, ਪਹਿਲਾਂ ਰੋਟੀਆਂ ਨਹੀਂ ਪਕਾਈਆਂ ਤੁਸੀਂ? ਰਲ ਕੇ ਪਕਾਉਂਦੇ ਹੀ ਰਹੇ ਆ।
ਹਾਂ, ਹੁਣ ਉਹਨੂੰ ਸੁੱਖ ਪੈ ਗਿਆ।
ਹੁਣ ਸੁੱਖ ਪੈ ਗਿਆ।
ਪਾਣੀ ਦਾ ਗਲਾਸ ਵੀ ਇੱਥੇ ਲਿਆਓ, ਠੀਕ ਹੈ, ਤੇ ਜੂਠਾ ਗਲਾਸ ਵੀ ਇੱਥੋਂ ਚੱਕ ਲਿਆਓ। ਮਾਂ ਦੇ ਪੁੱਤ ਨੇ ਨਾ ਜੂਠਾ ਗਲਾਸ ਵੀ ਐ ਨਹੀਂ ਹੈਗਾ ਵੀ ਮੈਂ ਉਹ ਉੱਥੋਂ ਤੱਕ ਰੱਖ ਹੀ ਆਵਾਂ।
ਇੱਕ ਮੈਂ ਤੈਨੂੰ ਗੱਲ ਦੱਸਦਾ, ਤੂੰ ਲੈਣ ਜਾਵੇਂਗਾ ਨਾ ਹੁਣ, ਹਾਂ, ਤੇ ਤੇਰੇ ਘਰੋਂ ਕੁੜੀ ਨੂੰ ਮਾੜਾ ਮੋਟਾ ਸਮਝਾਈਂ।
ਹਾਂ।
ਇਹਦੀ ਭੂਆ ਦੀਆਂ ਕੁੜੀਆਂ ਹੈਗੀਆਂ ਨਾ ਦੋ।
ਬਾਪੂ, ਲੱਛਣ ਮਾੜੇ ਆ ਇਹਦੇ ਛੋਰ ਦੇ ਲੱਛਣ।
ਫੇਰ ਕੁਛ ਨਹੀਂ ਹੁੰਦਾ, ਉਹਨੂੰ ਮਾੜਾ ਮੋਟਾ ਸਮਝਾਵਾਂਗੇ ਆਪਾਂ।
ਉਹ ਸਾਰਾ ਦੇਖ ਲਿਆ ਉਹਨੇ। ਉਹ ਐਂ ਤਾਂ ਕਹਿ ਦਾਂਗੇ ਚੱਲ।
ਠੀਕ ਹੈ ਨਾ, ਸਮਝਾਵਾਂਗੇ। ਉਹ ਕੁੜੀ ਨੂੰ ਕਹੀਂ, ਆਖ ਬਾਪੂ ਨੇ ਆਖਿਆ ਵੀ ਆਪਣੇ ਆਹ ਮੁੰਡੇ ਵਾਸਤੇ ਕੋਈ ਤੇਰੀ ਭੂਆ ਦੀਆਂ ਕੁੜੀਆਂ, ਆਪਾਂ ਕਿਹੜਾ ਕੋਈ ਲੈਣਾ ਦੇਣਾ, ਜ਼ਮੀਨ ਹੈ ਵਾਧੂ ਆਪਣੇ ਕੋਲੇ।
ਹਾਂ, ਹਾਂ, ਹਾਂ।
ਹੈਂ?
ਉਹ ਤਾਂ ਕੋਈ ਨਹੀਂ।
ਸਾਰਾ ਸੰਦ ਸੜਿਆ ਆਪਣੇ ਘਰੇ ਆ।
ਉਹ ਇੱਕ ਤਾਂ ਉਹ ਕੰਮ ਡੱਕਾ ਨਹੀਂ ਤੋੜਦਾ, ਕੀ ਆਖਾਂ ਕੀ।
ਉਹ ਕੰਮ ਜਵਾਕ ਹੈ, ਨਿਆਣਾ ਹੈ ਜੀ।
ਉਹ ਨਿਆਣਾ ਫਿਰ ਨਿਆਣਾ ਹੈ। ਹੁਣ ਰਿਸ਼ਤਾ ਕਿਹੜਾ ਕਰੇ ਇਹਨੂੰ?
ਉਹ ਰਿਸ਼ਤਾ ਹੁਣ ਐਂ ਹੋਏ ਹੋਈ ਹੋਊਗਾ, ਤੈਨੂੰ ਕਿਹਨੇ ਕੀਤਾ? ਤੇਰੀਆਂ ਵੀ 50 ਬੰਦਿਆਂ ਨੂੰ ਮੈਂ ਮਿੰਨਤਾਂ ਕੱਢੀਆਂ।
ਮਿੰਨਤਾਂ ਕੱਢੀਆਂ, ਮੈਨੂੰ ਤੂੰ ਐਂ ਤਾਂ ਸੀ ਨਾ, ਮਾੜਾ ਮੋਟਾ ਕੋਈ ਪ੍ਰਾਈਵੇਟ ਲੱਗਿਆ ਸੀ ਕਿਤੇ, ਚੱਲ ਹੁਣ ਮੈਂ ਪੱਕਾ ਹੋ ਗਿਆ। ਇਹ ਡੱਕੇ ਖੇਤੀ ਦਾ ਵੀ ਨਹੀਂ ਕਰਦਾ ਇਹ।
ਮੈਂ ਤੈਨੂੰ ਗੱਲ ਦੱਸਦਾ।
ਹਾਂ।
ਕੱਲ੍ਹ ਨੂੰ ਨਾ 2 ਸਾਲਾਂ ਨੂੰ ਛੜਾ ਛੜਾ ਕਹਿਣ ਲੱਗ ਜਾਣਗੇ।
ਤੇ ਹੋਰ?
ਤੇ ਮੁੜ ਕੇ ਗੱਲ ਸੁਣ ਮੇਰੀ ਸ਼ੇਰਾ, ਮੇਰੀਆਂ ਵੀ ਅੱਖਾਂ 'ਚੋਂ ਨੀਰ ਵਗਦੀ ਹੈ ਵੀ ਮੈਨੂੰ ਵੀ ਐ, ਮੈਂ ਇਹਦੀ ਡੋਲੀ ਵੇਖਾਂ।
ਤੇ ਹੋਰ, ਜ਼ਰੂਰੀ ਆ। ਹਾਂ। ਕਰਦੇ ਆ ਫਿਰ ਕੋਈ ਬਾਪੂ ਇਹਦਾ ਹੱਲ ਹੈ।
ਆਪਣੀ ਕੁੜੀ ਨੂੰ ਕਹਿ, ਤੇਰੇ ਘਰੋਂ, ਉਹਨੂੰ ਕਹਿ ਵੀ ਤੇਰੇ ਭੂਆ ਦੀ ਕੁੜੀ ਹੈ ਜਿਹੜੀ ਇੱਕ ਰਹਿੰਦੀ ਛੋਟੀ।
ਹਾਂ, ਹਾਂ, ਹਾਂ।
ਆਪਾਂ ਡੱਕਾ ਨਹੀਂ ਲੈਣਾ। 15 ਕਿੱਲੇ ਜ਼ਮੀਨ ਦੇ ਆਉਂਦੇ ਆ, ਉਹਨੂੰ ਕਹਿ। ਠੀਕ ਹੈ? ਕਿਤੇ ਇਹ ਨਾ ਹੋ ਜੇ ਦੋਨੇ ਜੀ, ਗੱਲ ਸੁਣ ਲਾ ਮੇਰੀ, ਇਹਦੀ ਜ਼ਮੀਨ ਤੇ ਅੱਖ ਰੱਖ ਲਓ।
ਨਹੀਂ, ਨਹੀਂ ਬਾਪੂ।
ਨਹੀਂ, ਨਹੀਂ, ਕਿਉਂ? ਜਿਹੜਾ ਤੂੰ ਗੱਲ ਸੁਣਾ, ਬਗਾਨੀ ਧੀ ਤਾਂ ਕਹੇ ਨਾ ਕਹੇ, ਤੂੰ ਪਹਿਲੇ ਹੀ ਕਹਿ ਤਾ ਵੀ ਡੱਕਾ ਨਹੀਂ ਤੋੜਦਾ।
ਪਹਿਲੇ ਹੀ ਲੱਛਣ ਦਿਖਾਤੇ ਨੇ। ਭਾਂਡੇ ਉਦਣ ਪਹਿਲੇ ਦਿਨ ਹੀ ਰੋਟੀ ਐ ਮਾਰੀ ਚੱਕ ਕੇ ਥਾਲੀ, ਕਹਿੰਦਾ ਅਖੇ ਮੈਂ ਸਬਜ਼ੀ ਆਖਿਆ ਸੀ, ਤੂੰ ਦਾਲ ਬਣਾਤੀ।
ਦਾਲ ਗੱਲ ਸੁਣ।
ਦੱਸ ਕੀ ਕਰੂਗਾ? ਇੱਕ ਤਾਂ ਭਾਵੇਂ ਓਬਾਮੇ ਦੀ ਫੀਲਿੰਗ ਲੈਂਦਾ ਇਹ, ਦੱਸ।
ਗੱਲ ਸੁਣ ਮੇਰੀ, ਇਹਨੂੰ ਮੈਂ ਸਮਝਾਉਣਾ ਹੈ, ਕੁੜੀ ਨੂੰ।
ਹਾਂ, ਮੈਂ ਸਮਝਾ ਤੂੰ। ਮਨਾਊਂ ਬਾਪੂ, ਬੇਫਿਕਰ ਰਹਿ, ਮੈਂ ਮਨਾਉਣਾ।
ਤੇ ਤੂੰ ਹੁਣ ਪਰਸੋਂ ਚੌਥੇ ਜਾਵੇਂਗਾ ਨਾ, ਹਾਂ, ਆਪਦੇ ਸਹੁਰੇ ਨੂੰ, ਸੱਸ ਨੂੰ ਕਹੀਂ।
ਕਹਿਣਾ ਫਿਰ ਮੈਂ।
ਠੀਕ ਹੈ ਨਾ?
ਹੋਰ।
ਆਖ ਬਾਪੂ ਦਾ ਹੁਣ ਕਿੰਨਾ ਕੁ ਚਿਰ ਆ, ਠੀਕ ਹੈ ਨਾ? ਤੇ ਆਖ ਬਾਪੂ ਕਹਿੰਦਾ ਵੀ ਉਹ ਦੂਜੇ ਦੀ ਡੋਲੀ ਚੜ੍ਹੇ ਤਾਂ ਚੱਲ ਮੈਂ ਆਪਦਾ ਸੁੱਖ ਦੀ ਨੀਂਦ ਸੌਵਾਂ।
ਨਹੀਂ, ਇਹਨੂੰ ਮੈਂ ਤਾਂ ਕਹਿਣਾ ਕੋਈ ਢੂਲੇ ਵਾਲੀ ਦੁਕਾਨ, ਕੋਈ ਛੋਟੀ ਮੋਟੀ ਕੋਈ ਕੰਮ ਹੀ
ਪਾ ਦਿਆਂਗੇ, ਪਾ ਦਿਆਂਗੇ। ਓਏ ਮੈਨੂੰ ਐਂ ਐ ਵੀ ਕੇਰਾਂ ਇਹਦੇ ਕਾਠੀ ਪੈ ਜੇ ਨਾ, ਮੁੜ ਕੇ ਬਗਾਨੀ ਧੀ ਆਪੇ ਲਾਈਨ ਤੇ ਤੋਰ ਦੂ।
ਹੈਂ? ਚੱਲ ਮੈਂ ਫਿਰ ਉਹਨੂੰ ਕੇਰਾਂ ਭੇਜਦਾ ਬਾਪੂ ਫਿਰ।
ਭੇਜ ਦੇ, ਭੇਜ ਦੇ।
ਤੇ ਚੱਲ ਮੈਂ ਘਰ ਆਹ ਵੀ ਗੱਲ ਕਰੂੰਗਾ ਤੇਰੀ, ਚੰਗਾ? ਹੁਣ ਫਿਰ ਮੈਂ ਲੇਟ ਹੋਈ ਜਾਨਾ।
ਆਹ ਕਰ ਲਈਂ, ਚੰਗਾ।
ਹਾਂ, ਠੀਕ ਹੈ ਬਾਪੂ ਫਿਰ, ਹੈਂ?
ਹਾਂ, ਹਾਂ।
ਠੀਕ ਹੈ।
ਕੀ ਗੱਲ ਹੈ, ਜਵਾਕ ਵੀ ਮਰਜ਼ੀਆਂ ਕਰਦੇ ਆ ਭਾਈ। ਚੱਲ ਆ ਜੂਗਾ ਆਥਣੇ, ਫੇਰ ਕਰਾਂਗੇ ਗੱਲ।